punjabiculturechannel ਨਾਲ ਜੁੜੇ ਹੋਏ ਸਾਰੇ ਦੋਸਤਾਂ ਨੂੰ Yadwinder Sidhu ਕਰੈਕ ਮਾਈਂਡਡ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਕਿ ਰੋਜ਼ਾਨਾ ਕਨੇਡਾ ਤੇ ਅਮਰੀਕਾ ਤੋਂ ਨਵੀਂ ਤੋਂ ਨਵੀਂ ਖਬਰ ਆਉਂਦੀ ਹੈ ਜਿਹੜੀ ਸਾਡੇ ਲਈ ਬੜੀ ਮਾੜੀ ਹੁੰਦੀ ਹੈ, ਤੇ ਹੁਣ ਨਵੀਆਂ ਖਬਰਾਂ ਅੱਜ ਫਿਰ ਪਹੁੰਚੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਮਰੀਕਾ ਦੀ, ਡੋਨਾਲਡ ਟਰੰਪ ਦੀ। ਡੋਨਾਲਡ ਟਰੰਪ ਨੇ ਸਭ ਤੋਂ ਪਹਿਲਾਂ, ਤੁਹਾਨੂੰ ਪਤਾ ਹੈ ਕਿ ਤਿੰਨ ਦੇਸ਼ਾਂ ਨੂੰ ਉਹਨੇ ਧਮਕੀ ਦਿੱਤੀ ਸੀ ਇੱਕ ਤਰ੍ਹਾਂ ਕਿ ਆਪਣੇ ਸਰਹੱਦਾਂ ਸੀਲ ਕਰੋ ਤੇ ਸਾਡੇ ਦੇਸ਼ ਦੇ ਵਿੱਚ ਨਸ਼ੇ ਨਾ ਪਹੁੰਚਾਓ, ਚਾਈਨਾ, ਕਨੇਡਾ ਤੇ ਮੈਕਸੀਕੋ ਨੂੰ। ਤੇ ਜਦੋਂ ਮੈਕਸੀਕੋ ਦੀ ਰਾਸ਼ਟਰਪਤੀ ਕਲਾਊਡੀਆ ਸ਼ੇਨਬੋਨ ਪਾਰਡੋ ਦੇ ਨਾਲ ਉਹਨੇ ਗੱਲਬਾਤ ਕੀਤੀ ਤਾਂ ਸ਼ੇਨਬੋਨ ਪਾਰਡੋ ਨੇ ਪਹਿਲਾਂ ਕਹਿ ਦਿੱਤਾ ਸੀ ਕਲਾਊਡੀਆ ਨੇ ਕਿ ਅਸੀਂ ਜਿਹੜੀਆਂ ਸਰਹੱਦਾਂ ਸੀਲ ਕਰਾਂਗੇ, ਪਰ ਉਹਨਾਂ ਦੀ ਕੋਈ ਹੁਣ ਅੰਦਰ ਪ੍ਰੋਬਲਮ ਹੋਈ ਹੋਣੀ ਹੈ ਜਾਂ ਤਾਂ ਕਿਉਂਕਿ ਵਿਰੋਧੀ ਪਾਰਟੀਆਂ ਕਈ ਵਾਰੀ ਜਾਂ ਵਿੱਚ ਜਦੋਂ ਡਿਸਕਸ਼ਨ ਹੁੰਦੀ ਹੈ ਬਾਅਦ ਦੇ ਵਿੱਚ ਉਦੋਂ ਉਹਦੇ ਵਿਰੁੱਧ ਕੋਈ ਮੁੱਦਾ ਉੱਠਿਆ ਹੋਏਗਾ, ਤੇ ਇਸ ਕਰਕੇ ਹੁਣ ਪਲਟਵਾਰ ਕਰਦਿਆਂ ਸ਼ੇਨਬੋਨ ਪਾਰਡੋ ਨੇ ਕਹਿ ਦਿੱਤਾ ਕਿ ਅਸੀਂ ਸਰਹੱਦਾਂ ਸੀਲ ਨਹੀਂ ਕਰਾਂਗੇ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ 65,000 ਕਰੋੜ ਦਾ ਆਦਾਨ ਪ੍ਰਦਾਨ ਚੱਲਦਾ ਹੈ ਬਿਜ਼ਨਸ ਦਾ, ਵਪਾਰ ਦਾ, ਤੇ ਜੇਕਰ ਉਹ 'ਤੇ ਅਸਰ ਪੈਂਦਾ ਤਾਂ ਇਹਦੇ ਨਾਲ 4 ਲੱਖ ਅਮਰੀਕੀ ਲੋਕਾਂ ਦੀਆਂ ਨੌਕਰੀਆਂ ਵੀ ਜਾ ਸਕਦੀਆਂ। ਤੇ ਉਹਦੇ ਇਸ ਬਿਆਨ ਦੇ ਨਾਲ, ਇਸ ਪਲਟਵਾਰ ਦੇ ਨਾਲ ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਸਬੰਧ ਨੇ ਉਹ ਕੁੜੱਤਣ ਭਰੇ ਹੋ ਸਕਦੇ ਹੈ, ਕਿਉਂਕਿ ਗੁਆਂਢੀ ਮੁਲਕ ਨੇ। ਤੇ ਇਸ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਜ਼ਰ ਆਉਂਦਾ, ਪਰ ਮੈਕਸੀਕੋ ਤੇ ਅਮਰੀਕਾ ਦੋਨਾਂ ਦੇਸ਼ਾਂ ਦੀ ਆਪਸੀ ਇਸ ਤਰ੍ਹਾਂ ਦੀ ਕੁੜੱਤਣ ਜਿਹੜੀ ਹੈ ਉਹ ਸਾਡੇ ਜਿਹੜੇ ਪ੍ਰਵਾਸੀ ਹੈ ਉਹਨਾਂ ਤੇ ਅਸਰ ਜ਼ਰੂਰ ਪਾਏਗੀ, ਖਾਸ ਕਰਕੇ ਉਹਨਾਂ ਤੇ ਜਿਹੜੇ ਡੌਂਕਰ ਉੱਥੋਂ ਦੀ ਬੈਠੇ ਹੈ ਤੇ ਜਾਂ ਉੱਥੇ ਜਿਹੜੇ ਡੌਂਕੀ ਲਾ ਕੇ ਲੋਕ ਮੈਕਸੀਕੋ ਦਾ ਬਾਰਡਰ ਕ੍ਰਾਸ ਕਰਕੇ ਜਾਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਤੋਂ ਬਾਅਦ ਅਗਲੀ, ਉਹ ਹੈ ਕਨੇਡਾ ਤੋਂ। ਕਨੇਡਾ ਨੇ ਨਵੇਂ ਫੈਸਲੇ ਲੈ ਕੇ ਆਈ ਹੈ। ਸਭ ਤੋਂ ਵੱਡੀ ਖਬਰ ਤਾਂ ਇਹ ਹੈ ਕਿ ਕਨੇਡਾ ਦੀ ਸਰਕਾਰ ਨੇ, ਉੱਥੋਂ ਦੀ IRCC ਨੇ, ਇਮੀਗ੍ਰੇਸ਼ਨ ਡਿਪਾਰਟਮੈਂਟ ਨੇ 10,000 ਫੇਕ ਵੀਜ਼ਿਆਂ ਦੀ ਸ਼ਨਾਖਤ ਕੀਤੀ ਹੈ, ਸਟੂਡੈਂਟ ਵੀਜ਼ਿਆਂ ਦੀ। ਕਿਉਂਕਿ ਪਹਿਲਾਂ ਇਹ ਤਾਂ ਸੁਣਿਆ ਸੀ ਕਿ ਜਿਹੜੇ ਵਿਜ਼ਟਰ ਨੇ ਉਹਨਾਂ ਦੇ ਜਾਅਲੀ ਸਟਿੱਕਰ ਲਾ ਕੇ ਉਹਨਾਂ ਨੂੰ ਵਾਇਆ ਜਾਪਾਨ ਭੇਜਿਆ ਜਾਂਦਾ ਸੀ, ਕਿਉਂਕਿ ਇੱਥੋਂ ਜਾਪਾਨ ਲੈ ਜਾਂਦੇ ਸੀ ਵੀਜ਼ਾ ਲਵਾ ਕੇ, ਜਾਪਾਨ ਤੋਂ ਫਿਰ ਸਟਿੱਕਰ ਲਾ ਕੇ ਉਹਨਾਂ ਨੂੰ ਅੱਗੇ ਲੰਘਾਉਂਦੇ ਸੀ, ਬਹੁਤ ਸਾਰੇ ਫੜੇ ਜਾਂਦੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ ਸੀ। ਪਰ ਹੁਣ ਜਿਹੜੀ ਸਾਹਮਣੇ ਖਬਰ ਆਈ ਹੈ, ਜਦੋਂ ਸ਼ਨਾਖਤ ਕੀਤੀ ਗਈ ਹੈ ਪੁਰਾਣੇ ਸਾਰੇ ਵੀਜ਼ਿਆਂ ਦੀ, ਤਾਂ ਉਹਨਾਂ ਦੇ ਵਿੱਚੋਂ 10,000 ਫੇਕ ਵੀਜ਼ੇ ਸਾਬਤ ਕੀਤੇ ਗਏ ਹੈ ਤੇ ਉਹਨਾਂ ਦੇ ਵਿੱਚ 80% ਜਿਹੜੇ ਵੀਜ਼ੇ ਨੇ ਉਹ ਕੇਵਲ ਤੇ ਕੇਵਲ ਪੰਜਾਬ ਤੇ ਗੁਜਰਾਤ ਤੋਂ ਫੇਕ ਸਾਬਤ ਹੋਇਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਸਟੂਡੈਂਟ ਵੀਜ਼ੇ ਦੇ ਜਿੰਨੇ ਜੌਬ ਆਪਣਾ ਆਫਰ ਲੈਟਰ ਆਉਂਦੇ ਸੀ ਯੂਨੀਵਰਸਿਟੀਆਂ ਵੱਲੋਂ ਜਾਂ ਕਾਲਜਾਂ ਵੱਲੋਂ, ਉਹ ਸਾਰਾ ਜਿਹੜਾ ਸਕੈਮ ਸੀ ਉਹ ਉੱਥੇ ਹੀ ਹੁੰਦਾ ਸੀ। ਗੁਜਰਾਤ ਦੇ ਵਿੱਚ ਹੀ ਸਾਰੇ ਬੈਠੇ ਸੀ, ਉੱਥੇ ਹੀ ਭੇਜੇ ਜਾਂਦੇ ਸੀ, ਉੱਥੇ ਹੀ ਜਿਹੜੇ ਕੰਮ ਕਰਨ ਵਾਲੇ ਸਾਰੇ ਉੱਥੇ ਹੀ ਬੈਠੇ ਸੀ। ਤੇ ਇਸ ਕਰਕੇ ਜਿਹੜੇ ਦੋਨੇ ਸਟੇਟ ਹੈ ਉਹਨਾਂ ਦੇ ਵਿਦਿਆਰਥੀ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਉਹ 10,000 ਜਿਹੜੇ ਵਿਦਿਆਰਥੀ ਹੈ ਜਿਨ੍ਹਾਂ ਦੀ ਸ਼ਨਾਖਤ ਕੀਤੀ ਗਈ ਹੈ, ਉਹਨਾਂ ਨੂੰ ਤਾਂ ਸਰਕਾਰ ਜ਼ਰੂਰ ਉਹਨਾਂ ਤੇ ਐਕਸ਼ਨ ਲਏਗੀ, ਉਹਨਾਂ ਨੂੰ ਵਾਪਸ ਭੇਜੇਗੀ, ਕਿਉਂਕਿ ਉਹ ਜਾਅਲੀ ਵੀਜ਼ੇ ਦੇ ਨਾਲ, ਫੇਕ ਕਾਗਜ਼ਾਂ ਦੇ ਨਾਲ, ਫੇਕ ਵੀਜ਼ਿਆਂ ਦੇ ਨਾਲ ਇਸ ਤਰ੍ਹਾਂ ਉੱਥੇ ਪਹੁੰਚੇ ਹੈ। ਤੇ ਇਹਦੇ ਨਾਲ ਅਗਲੀ ਖਬਰ ਜਿਹੜੀ ਹੋਰ ਹੈ ਉਹ ਵੀ ਬੜੀ ਮਾੜੀ ਹੈ, ਕਿਉਂਕਿ ਉੱਥੋਂ ਦੇ ਕਾਲਜਾਂ ਦੀ ਰੀੜ੍ਹ ਦੀ ਹੱਡੀ ਜਿਹੜੇ ਸੀ ਉਹ ਸਾਡੇ ਅੰਤਰਰਾਸ਼ਟਰੀ ਵਿਦਿਆਰਥੀ ਸੀ। sheridancollege ਬੜਾ ਮਸ਼ਹੂਰ ਕਾਲਜ ਹੈ, ਕਨੇਡਾ ਦਾ, ਜਿੱਥੇ ਅਕਸਰ ਸਭ ਤੋਂ ਵੱਧ ਸਟੂਡੈਂਟ ਜਾਂਦੇ ਸੀ, ਸ਼ੈਰੀਡਨ ਸ਼ੈਰੀਡਨ ਕਰਦੇ ਸੀ, ਤੇ sheridancollege ਜਿਹੜਾ ਟੋਰਾਂਟੋ, ਉਹਨਾਂ ਨੇ ਫੈਸਲਾ ਲੈ ਲਿਆ ਕਿ 40 ਕੋਰਸ ਉਹਨਾਂ ਨੇ ਬੰਦ ਕਰਤੇ ਹੈ ਤੇ 27 ਕੋਰਸਾਂ ਬਾਰੇ ਉਹ ਕਹਿੰਦੇ ਆ ਵੀ ਅਸੀਂ ਅਜੇ ਇਹਦੀ ਦੇਖ ਰਹੇ ਹਾਂ, ਅਸੈਸਮੈਂਟ ਕਰ ਰਹੇ ਹਾਂ ਕਿ ਚਾਲੂ ਰੱਖਣੇ ਕਿ ਨਹੀਂ ਰੱਖਣੇ। ਜੇਕਰ ਉਹ 27 ਕੋਰਸ ਹੋਰ ਬੰਦ ਕਰ ਦਿੰਦੀ ਹੈ ਤਾਂ ਬੜਾ ਮੁਸ਼ਕਲ ਹੋ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ 67 ਕੋਰਸ ਇੱਕ ਕਾਲਜ ਦੇ ਵਿੱਚ ਬੰਦ ਹੋਣੇ। ਤੇ ਖਾਸ ਕਰਕੇ ਉੱਥੇ ਕਾਲਜ ਜਿਹੜੇ ਮਿਸਟਰ ਮੋਰਿਸਨ, ਉਹਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੀ ਆਰਥਿਕ ਮੰਦੀ ਦੇ ਵਿੱਚੋਂ ਗੁਜ਼ਰ ਰਹੇ ਹਾਂ, ਕਿਉਂਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ ਉਹਨਾਂ ਨੂੰ ਵੀਜ਼ੇ ਘੱਟ ਮਿਲੇ ਆ ਤੇ ਅਗਲੇ ਸਾਲ ਜਿਹੜਾ ਸਰਕਾਰ ਨੇ ਫੈਸਲਾ ਲਿਆ ਕਿ 3 ਲੱਖ ਘੱਟ ਵੀਜ਼ੇ ਦੇਣੇ ਆ, ਉਸ ਦੇ ਨਾਲ ਸਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਆਰਥਿਕ ਮੰਦੀ ਦੇ ਵਿੱਚ ਜਿਹੜਾ ਕਾਲਜ ਚਲਾਉਣਾ ਬੜਾ ਮੁਸ਼ਕਲ ਹੈ, ਫੰਡਾਂ ਦੀ ਘਾਟ ਹੈ। ਇਸ ਕਰਕੇ ਅਸੀਂ ਇਹ ਜਿਹੜੇ ਕੋਰਸ ਹੈ ਇਹ ਬੰਦ ਕਰਨ ਜਾ ਰਹੇ ਹਾਂ। ਤੇ ਇਸ ਦੇ ਨਾਲ ਹੀ ਜਿਹੜੀ ਅਗਲੀ ਤੀਜੀ ਖਬਰ ਹੈ ਉਹ ਇਹ ਹੈ ਕਿ lmia ਦੀ ਮੈਂ ਕੱਲ੍ਹ ਗੱਲ ਕੀਤੀ ਸੀ ਕਿ ਤਿਆਰੀ ਹੈ, ਪਰ lmia ਦਾ ਭੋਗ ਪਾ ਦਿੱਤਾ ਗਿਆ। lmia ਇੱਕੋ ਇੱਕ ਰਸਤਾ ਸੀ ਜਿਹੜਾ ਕਿ ਸਾਡੇ PR ਹੋਣ ਵਾਸਤੇ ਐਕਸਪ੍ਰੈਸ ਐਂਟਰੀ ਰਾਹੀਂ ਸਭ ਤੋਂ ਸੌਖਾ ਰਸਤਾ ਸੀ ਤੇ ਉਹ ਬੰਦ ਕਰ ਦਿੱਤਾ ਗਿਆ, ਕਿਉਂਕਿ ਉੱਥੇ ਸਰਕਾਰ ਨੂੰ ਪਤਾ ਚੱਲ ਗਿਆ ਕਿ lmia ਜਿਹੜੀ ਆ ਉਹ 70-70 ਹਜ਼ਾਰ ਪਾਉਂਡ ਦੇ ਵਿੱਚ, ਡਾਲਰ ਦੇ ਵਿੱਚ ਉਹ ਮਿਲਦੀ ਸੀ ਸਾਨੂੰ, ਇੱਕ ਕਾਗਜ਼ ਦਾ ਟੁਕੜਾ ਜਿਹਦੇ 'ਚ EMPLOYER offer ਦਿੰਦਾ ਸੀ, ਤੇ ਉਹ ਜਿਹੜਾ ਉਹ ਬੰਦ ਕਰਤਾ। ਇਹਦੇ ਨਾਲ ਜਿਹੜੀ ਹੈ ਹੁਣ ਐਕਸਪ੍ਰੈਸ ਐਂਟਰੀ ਖਾਸ ਕਰਕੇ ਜਿਹੜੇ ਵਿਦਿਆਰਥੀ ਆ ਨੰਬਰ ਆਪਣੇ ਪੂਰੇ ਨਹੀਂ ਕਰਦੇ, ਉਹਨਾਂ ਨੂੰ ਬੜਾ ਮੁਸ਼ਕਲ ਹੋ ਜਾਏਗਾ ਕਿਤੇ 50 ਅੰਕ ਪੂਰੇ ਕਰਨ ਵਾਸਤੇ ਫਿਰ ਉਹਨਾਂ ਨੂੰ ਇੱਕ ਤਾਂ ਫਰੈਂਚ ਵੀ ਕਰਨੀ ਪਏਗੀ। ਇਸ ਦੇ ਨਾਲ ਜਦੋਂ ਉਹਨਾਂ ਦਾ ਉੱਥੇ 3, 4 ਸਾਲ, 5 ਸਾਲ ਦਾ ਐਕਸਪੀਰੀਅੰਸ ਹੋ ਜਾਏਗਾ ਤਾਂ ਉਸ ਦੇ ਨੰਬਰ ਜੋੜ ਕੇ ਤਾਂ ਕਿਤੇ ਜਾ ਕੇ ਉਹਨਾਂ ਦੀ PR ਹੋ ਸਕੇਗੀ। ਤੇ ਇਸ ਤਰ੍ਹਾਂ ਲੰਬਾ ਸਮਾਂ ਹੁਣ ਜਿਹੜਾ ਵਿਦਿਆਰਥੀ ਆ ਉਹਨਾਂ ਨੂੰ ਉੱਥੇ ਵੇਟ ਕਰਨੀ ਪਏਗੀ, ਨਹੀਂ ਤਾਂ 4-5 ਸਾਲ ਦੇ ਵਿੱਚ ਬੰਦਾ PR ਹੋ ਜਾਂਦਾ ਸੀ, ਪਰ ਹੁਣ ਉਹਦੀ ਸੰਭਾਵਨਾ ਜਿਹੜੀ ਆ ਉਹ ਘਟ ਗਈ ਹੈ। ਤੇ ਅਗਲੀ ਖਬਰ ਜਿਹੜੀ ਕਿ ਅਜੇ ਉਹਨਾਂ ਨੇ ਰਿਲੀਜ਼ ਨਹੀਂ ਕੀਤੀ, ਲਾਗੂ ਨਹੀਂ ਹੋਈ, ਪਰ ਉਹ ਥੋੜ੍ਹੇ ਸਮੇਂ ਦੇ ਵਿੱਚ ਲਾਗੂ ਹੋ ਸਕਦੀ ਹੈ। ਕੱਲ੍ਹ ਨੂੰ ਉਹਦੀ ਖਬਰ ਆ ਸਕਦੀ ਹੈ ਕਿ ਇਹ ਜਿਹੜਾ ਹੁਕਮ ਲਾਗੂ ਕਰ ਦਿੱਤਾ ਗਿਆ। ਪਰ ਅੰਦਰ ਖਾਤੇ ਜਿਹੜਾ ਉੱਥੇ ਪਤਾ ਲੱਗਿਆ, ਕਿਉਂਕਿ ਸਰਕਾਰ ਉੱਥੋਂ ਦੀ ਨੇ ਇਹ ਵੀ ਵਿਚਾਰ ਕੀਤੀ ਹੈ, ਕਿਉਂਕਿ ਉਹਨਾਂ ਕੋਲ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਬਹੁਤ ਸਾਰੀਆਂ ਅਸਾਈਲਮ ਸ਼ਰਨਾਰਥੀ ਕੇਸਾਂ ਦੀਆਂ, ਰਿਫਿਊਜੀ ਕੇਸਾਂ ਦੀਆਂ ਅਰਜ਼ੀਆਂ ਜਿਹੜੀਆਂ ਪੈਂਡਿੰਗ ਪਈਆਂ, ਉਹਨਾਂ ਫਾਸਟ ਟਰੈਕ ਤੇ ਕੰਮ ਕਰ ਰਹੀ ਹੈ। ਤੇ ਨਾਲ ਜਿਹੜਾ ਨਵਾਂ ਫੈਸਲਾ ਲੈਣ ਜਾ ਰਹੀ ਹੈ ਉਹ ਇਹ ਹੈ ਕਿ ਕੋਈ ਵੀ ਵਿਦਿਆਰਥੀ ਜਿਹੜਾ ਕਿ ਇੱਥੇ ਪੜ੍ਹਨ ਵਾਸਤੇ ਆਏਗਾ ਉਹ ਰਿਫਿਊਜੀ ਕੇਸ ਨਹੀਂ ਲਾ ਸਕੇਗਾ, ਕਿਸੇ ਵੀ ਕੈਟਾਗਰੀ ਦੇ ਵਿੱਚੋਂ ਨਹੀਂ ਲਾ ਸਕੇਗਾ, ਚਾਹੇ ਉਹ ਸਮਲਿੰਗੀ ਹੋਵੇ, ਚਾਹੇ ਉਹ ਆਪਣੇ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦੀ ਉਹਨੂੰ ਪੋਲੀਟੀਕਲ ਕੋਈ ਪ੍ਰੋਬਲਮ ਹੋਵੇ, ਚਾਹੇ ਧਾਰਮਿਕ ਪ੍ਰੋਬਲਮ ਹੋਵੇ, ਕਿਸੇ ਵੀ ਪ੍ਰੋਬਲਮ ਨੂੰ ਲੈ ਕੇ ਜਿਹੜਾ ਉਹ ਲਾ ਹੀ ਨਹੀਂ ਸਕੇਗਾ ਜਿਹੜਾ ਸਟੂਡੈਂਟ ਹੈ। ਇਹ ਜਿਹੜਾ ਫੈਸਲਾ ਇਹ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਆ ਜਾਣਾ, ਕਿਉਂਕਿ ਉੱਥੋਂ ਦੀ ਸਰਕਾਰ ਦਿਨੋਂ ਦਿਨ, ਤੁਹਾਨੂੰ ਦੱਸਿਆ ਸੀ ਕਿ ਟਰੂਡੋ ਦੀਆਂ ਚੂੜੀਆਂ ਬੜੇ ਅੱਛੇ ਪਲੰਬਰ ਵਾਂਗ ਚੂੜੀਆਂ ਕੱਸੀ ਤੁਰਿਆ ਜਾਂਦਾ ਤੇ ਉਹਨੇ ਜਿਹੜੀਆਂ ਇਹ ਚੂੜੀਆਂ ਕੱਸਣੀਆਂ ਸ਼ੁਰੂ ਕੀਤੀਆਂ ਹੋਈਆਂ। ਇਹ ਖੁਦ ਜਿਹੜੇ ਸਾਡੇ ਕੁਛ ਚੰਦ ਉੱਥੇ ਗਿਣਤੀ ਦੇ ਕੁਛ ਗੰਦੇ ਪੇਟੀ ਦੇ ਵਿੱਚ ਗੰਦਾ ਸੇਬ ਹੈ ਜਿਹੜਾ ਸਾਰਿਆਂ ਨੂੰ ਖਰਾਬ ਕਰਦਾ। ਜਿਹੜੇ ਕੁਛ ਇਸ ਤਰ੍ਹਾਂ ਦੇ ਜਿਹੜੇ ਉੱਥੇ ਗਏ ਹੋਏ ਸੀ, ਉਹਨਾਂ ਦੇ ਲੱਛਣਾਂ ਕਰਕੇ, ਉਹਨਾਂ ਦੀਆਂ ਗਤੀਵਿਧੀਆਂ ਕਰਕੇ, ਉਹਨਾਂ ਦੇ ਦੇਸ਼ ਦੇ ਕਲਚਰ ਨੂੰ ਵਿਗਾੜਨ ਦੇ ਵਿੱਚ ਹਿੱਸਾ ਪਾਉਣ ਕਰਕੇ, ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਇਹ ਸਾਰਾ ਜਿਹੜਾ ਹੁਣ ਭਾਂਡਾ ਹੈ ਉਹ ਆ ਕੇ ਫੁੱਟ ਗਿਆ ਤੇ ਹੁਣ ਇਸ ਦਾ ਘਾਟਾ ਤਾਂ ਸਾਰਿਆਂ ਨੂੰ, ਇਸ ਦਾ ਜਿਹੜਾ ਸੇਕ ਹੈ ਉਹ ਸਾਰਿਆਂ ਨੂੰ ਝੱਲਣਾ ਪੈਣਾ। ਸੋ ਸਾਰਿਆਂ ਨੂੰ ਜਿਹੜੇ ਉੱਥੇ ਬੈਠੇ ਹੋ ਪ੍ਰਵਾਸੀ, Canada, America, England, Australia, New Zealand, ਸਾਰਿਆਂ ਨੂੰ ਇਹ ਜ਼ਰੂਰੀ ਹੈ ਕਿ ਉਹ ਕੁਝ ਸੋਚ ਸਮਝ ਕੇ ਚੱਲਣ, ਉਹੋ ਜਿਹੇ ਜਿਹੜੇ ਭੈੜੇ ਅਨਸਰ ਉਹਨਾਂ ਦੀ ਸ਼ਨਾਖਤ ਕਰਨ, ਉਹਨਾਂ ਤੋਂ ਦੂਰ ਰਹਿਣ, ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਣ, ਉੱਥੋਂ ਦੀ ਸਰਕਾਰ ਨੂੰ ਸਾਥ ਦੇਣ। ਤੇ ਸੱਚ ਇੱਕ ਨਾਲ ਖਬਰ ਮੈਂ ਹੋਰ ਵੀ ਜਾਂਦਾ ਜਾਂਦਾ ਤੁਹਾਨੂੰ ਦੱਸ ਦਿਆਂ ਕਿ ਆਸਟ੍ਰੇਲੀਆ ਨੇ ਵੀ ਸਟੱਡੀ ਵੀਜ਼ਾ ਜਿਹੜਾ ਬਹੁਤ ਮਹਿੰਗਾ ਕਰਤਾ ਹੈ, ਕਿਉਂਕਿ ਜਿਹੜੀ ਉੱਥੇ ਫੀਸ ਸਟੱਡੀ ਪਰਮਿਟ ਦੀ ਪਹਿਲਾਂ $710 ਸੀ, ਉਹ ਵਧਾ ਕੇ ਹੁਣ $1600 ਕਰ ਦਿੱਤੀ ਆ, ਦੁੱਗਣੇ ਨਾਲੋਂ ਵੀ ਵੱਧ ਗਈ ਹੈ। ਇਸ ਦੇ ਨਾਲ ਉੱਥੇ ਪੜ੍ਹਾਈ ਹੋ ਗਈ ਹੋਰ ਮਹਿੰਗੀ। ਤੇ ਤੁਹਾਨੂੰ ਪਤਾ ਹੈ ਕੈਨੇਡਾ ਆਸਟ੍ਰੇਲੀਆ ਦੇ ਵਿੱਚ ਪੱਕੇ ਹੋਣਾ ਪਹਿਲਾਂ ਵੀ ਔਖਾ ਸੀ ਤੇ ਹੁਣ ਹੋਰ ਇਹ ਫੀਸਾਂ ਵਧਣ ਦੇ ਨਾਲ ਉੱਥੋਂ ਦੀ ਸਰਕਾਰ ਨੇ ਵੀ ਕਰਤੀ ਹੈ ਸਖਤੀ। ਸੋ ਇੱਕ ਵਾਰ ਫਿਰ ਜਿਹੜੇ ਬਾਹਰ ਜਾਣਾ ਚਾਹੁੰਦੇ ਆ ਜਾਂ ਜਿਹੜੇ ਬਾਹਰ ਜਾ ਕੇ ਬੈਠੇ ਆ, ਉਹ ਚੇਤਨ ਹੋ ਜਾਓ, ਸੁਚੇਤ ਹੋ ਜਾਓ, ਚੰਗੇ ਨਾਗਰਿਕ ਬਣੋ, ਵਧੀਆ ਜਿੱਥੇ ਤੁਸੀਂ ਆਪਣੇ ਆਪ ਦੇ ਵਿੱਚ ਤੁਹਾਡੇ ਡ੍ਰੀਮਸ ਪੂਰੇ ਕਰਨੇ ਆ, ਉੱਥੇ ਨਾਲ ਦੂਜਿਆਂ ਦਾ ਵੀ ਖਿਆਲ ਰੱਖੋ। ਤੁਹਾਡਾ ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਕਰਾਂਗੇ ਫਿਰ ਗੱਲਬਾਤ। ਬਹੁਤ ਬਹੁਤ ਧੰਨਵਾਦ।